ਮੈਨੂੰ ਦੱਸ ਵੀ ਅੰਗੂਠਾ ਲਵਾਇਆ ਕਿਦਨ ਤੂੰ?
ਇਹ ਅੰਗੂਠਾ ਉਦਣ ਲਵਾਇਆ ਸੀ ਜਿੱਦਾਂ ਤੁਸੀਂ ਮੈਨੂੰ ਆਂਦੇ ਸੀ ਨਾ ਵੀ ਕਿੱਥੇ ਗਈ ਸੀ ਨਵੇਂ ਕੱਪੜੇ ਪਾ ਕੇ। ਉਦਣ ਮੈਂ ਸਬਜ਼ੀ ਲੈਣ ਨਹੀਂ ਗਈ, ਉਦਣ ਮੈਂ ਕਵਲ ਦੇ ਮਗਰ ਹਸਪੀਟਲ ਦੇ ਵਿੱਚ ਗਈ ਸੀ ਤੇ ਕਵਲ ਦੇ ਉਦਣ ਮੈਂ ਅੰਗੂਠਾ ਲਵਾਇਆ ਸੀਗਾ।
ਉਦਣ ਕਹਿੰਦੀ ਬਕੀ ਹੈ, ਉਹਨ ਤਾਂ ਕਹਿੰਦੀ ਮੈਂ ਸਬਜ਼ੀ ਲੈਣ ਗਈ ਆ, ਉਦਣ ਬਕਦੀ ਆ ਕਿ ਹਸਪੀਟਲ ਗਈ ਮੈਂ।
ਮੇਰੇ ਕੋਲ ਗਲਤੀ ਹੋ ਗਈ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਹਾਂ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਵਾ, ਪਰ ਹੁਣ ਹੁਣ ਮੇਰੇ ਦਿਲ 'ਚ ਕੋਈ ਬੇਈਮਾਨੀ ਨਹੀਂ ਹੈਗੀ। ਪਹਿਲਾਂ ਮੇਰੇ ਦਿਲ ਦੇ ਵਿੱਚ ਬੇਈਮਾਨੀ ਹੈਗੀ ਸੀਗੀ।
ਉਹ ਜਿੰਨੀ ਤੇਰੇ ਪਹਿਲਾਂ ਦਿਲ 'ਚ ਬੇਈਮਾਨੀ ਸੀ ਨਾ, ਓਨੀ ਹੁਣ ਵਾ। ਤੂੰ ਨਹੀਂ ਸੁਧਰ ਸਕਦੀ।
ਨਹੀਂ, ਹੁਣ ਮੈਂ ਸੁਧਰ ਗਈ ਆ। ਹੁਣ ਮੈਂ ਕੋਈ ਵੀ ਇਦਾਂ ਦਾ ਕੰਮ ਨਹੀਂ ਕਰੂੰਗੀ ਜਿਹਦੇ ਨਾਲ ਮੈਨੂੰ ਸਾਪ ਸ਼ਰਮਿੰਦਿਆ ਹੋਣਾ ਪਵੇ ਤੇ ਨਾਲੇ ਮੇਰੇ ਪਰਿਵਾਰ ਨੂੰ।
ਉਹ ਐਹਾ ਹੁਣ ਕੀ ਹੋ ਗਿਆ ਜੇ ਤੂੰ ਸੁਧਰ ਗਿਆ? ਮੈਂ ਤੇਰੇ ਤੇ ਕਿੱਦਾਂ ਯਕੀਨ ਕਰ ਲਾਂ? ਹੁਣ ਸਭ ਕੁਝ ਉੱਜੜ ਪੁੱਜੜ ਗਿਆ।
ਨਹੀਂ, ਮੈਂ ਸਿਰਫ ਨਾ ਕਾਗਜ਼ ਦੇ ਉੱਤੇ ਅੰਗੂਠਾ ਹੀ ਲਵਾਇਆ ਹੈਗਾ, ਹੋਰ ਮੈਂ ਇਹਦੂ ਵੱਧ ਕੇ ਕੁਝ ਨਹੀਂ ਕੀਤਾ। ਪਰ ਮੈਨੂੰ ਇਹ ਨਹੀਂ ਪਤਾ ਵੀ ਕਵਲ ਨੇ ਏਡੀ ਛੇਤੀ ਮੁੱਕ ਜਾਣਾ। ਚਾਹੇ ਜੋ ਮਰਜ਼ੀ ਹੋ ਜਾਏ, ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਤੈਨੂੰ ਮਾਫ ਕਰਦਾ, ਤੇਰੀ ਗਲਤੀ ਹੈ ਨਾ, ਮਾਫ ਕਰਨ ਦੇ ਲਾਇਕ ਨਹੀਂ ਹੈਗੀ।
ਵੇ ਤੁਸੀਂ ਕੀ ਕਾਵਾਂ ਰੌਲੀ ਪਾਈ ਆ? ਇਹ ਕਦੋਂ ਮੁੱਕਣੀ ਤੁਹਾਡੀ ਕਾਵਾਂ ਰੌਲੀ ਏ?
ਆ ਮਾਤਾ, ਮੈਂ ਤੇ ਮਕਾਨਾ ਆੜੀ ਤੇ ਨੌ ਨਾ ਸਗਾਤ, ਇਹ ਨਹੀਂ ਮਕਾਉਣਾ ਚਾਹੁੰਦੀ। ਸੁਣ ਲੈ ਕਰਤੂਤ ਇਹਦੀ, ਆਹ ਵੇਖ ਇੱਧਰ ਕੀ ਲਿਖਿਆ ਇੱਥੇ।
ਹਾਏ ਵੇ ਰੱਬਾ, ਮੈਂ ਮਰ ਜਾ, ਮੇਰੀ ਕਿਸਮਤ ਡੁੱਬ ਜੇ ਮੇਰੀ।
ਸੁਣ ਤੇ ਲੈ ਪਹਿਲਾਂ ਪਹਿਲਾਂ ਟੈਗ ਨਾ ਤੈਨੂੰ ਇਹਦੀ ਕਰਤੂਤ ਸੁਣ ਲੈ। ਜਿੱਦਾਂ ਦੀ ਮੈਂ ਸਬਜ਼ੀ ਲੈਣ ਗਈ ਉੱਥੇ ਲੀੜੇ ਪਾ ਕੇ ਨਵੇਂ ਗਈ, ਪਰਸ ਲੈ ਗਈ ਏ, ਇਹ ਹਸਪੀਟਲ ਗਈ ਸੀ, ਕਵਲ ਦੇ ਅੰਗੂਠਾ ਲਵਾ ਗਈ ਕਵਲ ਦਾ, ਜ਼ਮੀਨ ਜਿਹੜੀ ਤੇਰੇ ਨਾਂ ਨਾ ਕੀਤੀ ਤੂੰ।
ਵੇ ਇਹਨੇ ਮਾਵਾਂ ਮਾਂ ਪੁੱਤਾਂ ਨੂੰ ਵਾਰੇ ਉਦਣ ਆਉਣ ਨਹੀਂ ਦਿੱਤਾ ਇਹਨੇ। ਮੈਂ ਸਬਜ਼ੀ ਲੈਣ ਗਈ ਤੇ ਸਬਜ਼ੀ ਤੇ ਮੈਂ ਫੂਕੀ ਬਣਾਈ ਸੀਗੀ ਉਦਣ, ਰੋਟੀ ਵੀ ਤਿਆਰ ਕੀਤੀ ਸੀ। ਕਿਹੜੀ ਸਬਜ਼ੀ ਖਰੀਦ ਕੇ ਲਿਆਈ ਸੀ ਉਦਣ?
ਮੰਮੀ, ਮੈਂ ਤੁਹਾਨੂੰ ਇਹੋ ਬਹਾਨਾ ਲਾਇਆ ਸੀ ਵੀ ਭਾਈ ਟੈਂਪੂ ਵਾਲਾ ਚੱਲ ਗਿਆ, ਪਰ ਨਹੀਂ, ਮੈਂ ਗਈ ਅਸਲ ਵਿੱਚ ਕਵਲ ਕੋਲ ਅੰਗੂਠਾ ਲਵਾਉਣ ਹੀ ਤੇ ਲਵਾ ਕੇ ਵੀ ਲਿਆਈ ਸੀਗੀ। ਪਰ ਜਦੋਂ ਕਵਲ ਦੀ ਏਦਾਂ ਡੈਥ ਹੋ ਗਈ ਨਾ, ਫਿਰ ਮੈਂ ਸੋਚਿਆ ਵੀ ਬੰਦੇ ਦਾ ਕੁਛ ਨਹੀਂ ਇੱਥੇ ਹੈਗਾ, ਬੰਦਾ ਮੇਰੀ ਮੇਰੀ ਕਰਦਾ ਰਹਿ ਜਾਂਦਾ ਵਾ। ਪਤਾ ਨਹੀਂ ਆ ਬੰਦੇ ਨੂੰ ਸਾਹ ਆਇਆ ਕਿ ਨਹੀਂ ਆਇਆ। ਮੇਰੇ ਮਨ ਤੋਂ ਨਾ, ਅੱਖਾਂ ਤੋਂ ਇਹ ਲਾਲਚ ਦੀ ਪੱਟੀ ਜਿਹੜੀ ਆ ਨਾ, ਹੁਣ ਬਿਲਕੁਲ ਉਤਰ ਗਈ ਆ। ਮੈਨੂੰ ਹੁਣ ਕੋਈ ਨਹੀਂ ਲਾਲਚ ਹੈਗਾ, ਨਾ ਜ਼ਮੀਨ ਦਾ ਨਾ ਜਾਇਦਾਦ ਦਾ।
ਹੁਣ
ਸਿਰਫ ਮੈਨੂੰ ਇੱਕ ਵਾਰੀ ਨਾ ਤੁਸੀਂ ਮਾਫ ਕਰ ਦਿਓ। ਇਹ ਨਹੀਂ ਕਰਦੇ, ਮੈਂ ਤੁਹਾਡੇ ਅਗਾੜੀ ਹੱਥ ਜੋੜਦੀ ਆ।
ਹੁਣ ਤੇ ਤੇਰੀ ਪੱਟੀ ਉਤਰਨੀ ਉਤਰਨੀ ਆ। ਹੁਣ ਪਤਾ ਨਾ ਉਹ ਤੈਨੂੰ ਪਹਿਲੇ ਸ਼ਰਮ ਨਾ ਆਈ, ਵਿਰਲੇ ਉਹ ਸਾਵਾਂ ਤੇ ਕੋਈ ਕੋਈ ਉਹ ਸਾਹ ਲੈਂਦੀ ਤੇ ਤੇਰਾ ਕਿੱਦਾਂ ਹੌਸਲਾ ਪਿਆ ਅੰਗੂਠਾ ਲਾਉਣ ਦਾ? ਪਹਿਲਾਂ ਇਹ ਮੈਨੂੰ ਦੱਸ, ਇਹਦਾ ਗੱਲ ਦਾ ਦੇ ਮੈਨੂੰ ਜਵਾਬ ਪਹਿਲਾਂ।
ਮੰਮੀ, ਐਸੇ ਗਲਤੀ ਦਾ ਤੇ ਮੈਨੂੰ ਅਹਿਸਾਸ ਆ ਤੇ ਮੈਂ ਆਪਣੀ ਗਲਤੀ ਤੁਹਾਡੇ ਦੋਵਾਂ ਦੇ ਸਾਹਮਣੇ ਮੰਨ ਵੀ ਲਈ ਆ। ਨਹੀਂ ਤੇ ਤੁਹਾਨੂੰ ਅੱਗੇ ਨਹੀਂ ਪਤਾ ਲੱਗਾ ਤੇ ਹੁਣ ਤੁਹਾਨੂੰ ਜੇ ਨਾ ਮੈਂ ਦੱਸਦੀ ਤੇ ਤਾਂ ਵੀ ਨਹੀਂ ਪਤਾ ਲੱਗਣਾ। ਮੈਂ ਤਾਈਓ ਹੀ ਤੁਹਾਡੇ ਕੋਲ ਆਈ ਆ ਵੀ ਮੇਰੇ ਕੋਲ ਗਲਤੀ ਹੋਈ ਆ, ਮੈਨੂੰ ਮਾਫ ਕਰ ਦਿਓ।
ਮਾਤਾ ਇੱਥੇ ਯਕੀਨ ਨਾ ਕਰ, ਇਹ ਮਗਰਮੱਛ ਦੇ ਆਂਸੂ ਹੀ ਉਹ। ਇਹਨੇ ਪਤਾ ਨਹੀਂ ਗਾੜੀ ਹੁਣ ਕਿਹੜੀ ਨਵੀਂ ਪਲਾਨ ਕਰਨੀ, ਜਾਂ ਤੈਨੂੰ ਮਾਰਨਾ ਜਾਂ ਮੈਨੂੰ ਮਾਰਨਾ। ਇਹ ਜਨਾਨੀ ਸੁਧਰਦੀ।
ਇਹਨੇ ਨੀ ਸੁਧਰਨਾ, ਨਾ ਇਹ ਸੁਧਰਨ ਵਾਲੀ ਹੈ ਹੀ ਐ।
ਹਾਏ ਮੰਮੀ, ਏਦਾਂ ਨਾ ਆਖੋ, ਮੈਂ ਤੁਹਾਡੇ ਦੋਵਾਂ ਗਾੜੀ ਹੱਥ ਜੋੜਦੀ ਆ, ਇੱਕ ਵਾਰੀ ਮੇਰੇ ਤੇ ਯਕੀਨ ਤੇ ਕਰਕੇ ਵੇਖੋ, ਤੁਸੀਂ ਤੇ ਕਰੋ ਮੇਰੇ ਤੇ ਯਕੀਨ।
ਪਰਾਂ ਆ ਜਾ ਮੇਰੇ ਲਾਗੋਂ।
ਮੰਮੀ ਤੁਸੀਂ ਮੰਨੋ ਮੇਰੀ ਗੱਲ।
ਨਹੀਂ ਪਰਮਜੀਤ, ਅਸੀਂ ਜਿੱਦਾਂ ਮਾਂ ਪੁੱਤ ਉਦਣ ਪੁੱਛਦੇ ਹਾਂ, ਤੂੰ ਇੱਕ ਵਾਰ ਹੀ ਪੱਗ ਪੈਣੀ ਓ ਵੀ ਮੈਂ ਐਸ ਕੰਮ ਗਈ ਹਾਂ, ਹੁਣ ਸਾਰੇ ਕੰਮ ਹੋ ਗਏ ਤਾਂ ਹੁਣ ਕਿੱਦਾਂ ਤੈਨੂੰ ਅਸੀਂ ਮਾਫ ਕਰ ਦਈਏ? ਉਹ ਵੀ ਮਰ ਮੁੱਕ ਗਈ, ਖਰਿਆ ਤੂੰ ਹੀ ਗੂਠਾ ਲਵਾ ਕੇ ਲਿਆਈ ਤੇ ਉਸੇ ਹੌਕੇ ਨਾਲ ਨਹੀਂ ਉਹ ਮੁੱਕ ਗਈ।
ਹਾਏ ਨਹੀਂ ਮੰਮੀ, ਹਾਏ ਨਹੀਂ, ਹਾਂ ਗੱਲ ਨਾ ਆਖੋ, ਮੈਂ ਕੋਈ ਰਗਾਂ ਨਹੀਂ ਕੁੱਟੀਆਂ, ਮੈਂ ਕੋਈ ਉਹਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ, ਤੁਸੀਂ ਐਡਾ ਵੱਡਾ ਇਲਜ਼ਾਮ ਨਾ ਮੇਰੇ ਤੇ ਲਾਓ।
ਕੋਈ ਪਤਾ ਨਹੀਂ ਮਾਤਾ, ਇਹਦੇ ਰਗਾਂ ਘੁੱਟਦੀਆਂ ਹੋਣੇ ਨੇ। ਚੱਲ ਸੱਚ ਦੱਸ ਦੇ ਫਿਰ, ਪੌੜੀਆਂ ਤੂੰ ਸੁੱਟਿਆ ਕਵਲ ਨੂੰ ਕਿ ਆਪੇ ਡਿੱਗੀ? ਜੇ ਇਮਾਨਦਾਰੀ ਨਾ ਦੱਸ ਸੱਚ ਇੱਥੇ ਮੈਨੂੰ ਹੁਣ। ਬੋਲਦੀ ਕਿਉਂ ਨਹੀਂ? ਤੇਰੀ ਜ਼ਬਾਨ ਪਿੱਛੇ ਚਲ ਗਈ ਹੁਣ ਸੰਗ ਚ।
ਹਾਏ ਨਹੀਂ ਨਹੀਂ,
ਮਾਤਾ ਡਾਂਗ ਫੜ ਕੇ ਲਿਆ ਅੰਦਰੋਂ, ਇਹ ਤੋਤੇ ਨੂੰ ਬੱਗੂ ਇੱਥੇ ਹੋਣੇ।
ਚਾਹੇ ਤੁਸੀਂ ਮੈਨੂੰ ਮਾਰ ਲਓ, ਚਾਹੇ ਮੈਨੂੰ ਕੁੱਟ ਲਓ, ਮੈਂ ਕਵਲ ਨੂੰ ਪੌੜੀਆਂ ਤੋਂ ਨਹੀਂ ਸੁੱਟਿਆ।
ਇਹਨੇ ਨੀ ਗੁਰਨਾਮ ਬਕਣਾ, ਇਹਨਾਂ ਭਾਵੇਂ ਸਿਰ ਦੀਆਂ ਠੀਕਰੀਆਂ ਭੰਨ ਲਾ, ਜੋ ਮਰਜ਼ੀ ਕਰ ਲਾ, ਇਹਨੇ ਨੇ ਮਾਂ ਪੁੱਤਾਂ ਨੂੰ ਸਾਨੂੰ ਗਾੜੀ ਗਾੜੀ ਲਾਇਆ, ਇਹ ਕਿਤੇ ਇੱਕ ਵਾਰਾਂ ਵੀ ਬਿਰਕੀ ਐ।
ਉਹ ਚੱਲ ਠੀਕ ਆ ਮਾਤਾ, ਨਹੀਂ ਨਾ ਸੁੱਟਿਆ ਕੋਈ ਗੱਲ ਨਹੀਂ, ਉਹ ਰੱਬ ਵੇਂਦਾ ਉੱਤੇ। ਜੇ ਤੂੰ ਸੁੱਟਿਆ ਆ ਤੇ ਤੈਨੂੰ ਵੇਖੀ ਫਿਰ ਸਜ਼ਾ ਮਿਲੂਗੀ, ਹੰਡਰਡ ਪਰਸੈਂਟ ਮਿਲੂਗੀ।
ਚੱਲ ਵੇ ਚੁੱਪ ਕਰ, ਐਵੇਂ ਨਾ ਰੌਲੀ ਪਾਈ ਜਾ, ਜੋ ਹੋਣਾ ਹੀ ਹੋ ਗਿਆ ਉਹ, ਐਵੇਂ ਹੀ ਤਾਂ ਰੌਲੀ ਪਾਈ ਜਾਣੀ ਕਾਵਾਂ ਵਾਲੀ, ਕੋਈ ਲੱਭਦਾ ਵੀ ਆ ਕੁਛ ਤੁਹਾਨੂੰ ਵਿੱਚੋਂ? ਚੱਲ ਨੀ ਆ ਅੰਦਰ ਬਹੁਤ, ਤੂੰ ਵੀ ਚੱਲ ਹਿਲ ਖਲੋਗਾ।
ਮਾਤਾ ਇਹ ਜਨਾਨੀ ਸੁਧਰਨ ਵਾਲੀ ਨਹੀਂ ਹੈਗੀ, ਜਿੰਨਾ ਮਰਜ਼ੀ ਨਾ ਸਿਰ ਖਪਾ ਲਾ, ਇਹ ਛੱਤਰ ਖਾਂਦੀ ਰਹੇ ਚੰਗਾ ਵਾ, ਫੇਰ ਆ ਟਿਕਾਣੇ ਦਾ ਲਊ, ਉਦਾਂ ਝੱਟ ਬਾਲੇ ਮਾਂਡਾ ਨਹੀਂ ਲਊ ਇਹਦਾ। ਕੋਈ ਨਾ ਕੋਈ ਗਲਤੀ ਨੇ ਕਰ ਹੀ ਬਹਿਣੀ, ਜੋ ਮਰਜ਼ੀ ਕਰ।
ਮੰਮੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਨੀ ਦੱਸ ਕਿਹੜੀ ਕਰਨੀ ਆ? ਕੀ ਤੂੰ ਮੇਰੇ ਕੰਨ 'ਚ ਵਾਲਾ ਪਾਉਣਾ ਵਾ? ਸੂਟ ਹੀ ਲੈਣਾ ਹੋਣਾ ਵਾ, ਵੇਖ ਲਿਆ ਹੋਣਾ ਫੋਨ ਤੇ ਕੋਈ ਨਵਾਂ ਡਿਜ਼ਾਈਨ ਆਇਆ ਤੇ ਆਂਦੀ ਹੋਣੀ ਦਬਦਾ ਗਾੜੀ ਰੱਖਦਾ ਮੰਮੀ ਦੇ, ਕੋਈ ਭਾਈ ਨਾ ਖਾਲੀ ਲੰਘ ਜੇ।
ਮੰਮੀ, ਸੂਟਾਂ ਨੂੰ ਤੇ ਗੋਲੀ ਮਾਰ ਹਾਂ, ਮੈਂ ਤੁਹਾਨੂੰ ਇਹ ਗੱਲ ਕਰਨੀ ਸੀ, ਮੈਨੂੰ ਤੇ ਰਾਤਾਂ ਦੀ ਨੀਂਦ ਹਰਾਮ ਹੋਈ ਆ, ਮੈਨੂੰ ਤੇ ਨੀਂਦ ਵੀ ਨਹੀਂ ਆਉਣ ਡਈ ਹੈਗੀ।
ਨੀ ਘਰਾੜੇ ਮਾਰਦੀ ਰਹੀ ਨੀ ਸਾਰੀ ਰਾਤ, ਅਜੇ ਆਂਦੀ ਹੈ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਦੋ ਤਿੰਨ ਵਾਰ ਰਾਤ ਉੱਠਦੀ ਆ, ਤੈਨੂੰ ਹੋਸ਼ ਨਹੀਂ ਹੁੰਦੀ ਸੁੱਤੀ ਨੂੰ?
ਨਹੀਂ ਮੰਮੀ, ਤੁਸੀਂ ਕਹਿਣ ਡੇ ਜੇ, ਤੁਹਾਨੂੰ ਨਹੀਂ ਲੱਗਦਾ ਸਾਡੇ ਘਰ ਕਿੱਦਾਂ ਅਜੀਬ ਅਜੀਬ ਜਿਹੀਆਂ ਗੱਲਾਂ ਹੋਣ ਡਈਆਂ ਵਾ?
ਲੱਗਣ ਤੇ ਗੁਰਮੀਤ ਮੈਨੂੰ ਵੀ ਡਿਆ ਵਾ। ਵੇਖ ਨਾ ਦਿਨੇ ਦੁਪਹਿਰੇ ਮੇਰੇ ਸੁਪਨੇ ਚ ਕਵਲ ਆਈ, ਮੇਥੋਂ ਮੁੰਡਾ ਖੋਹ ਕੇ ਲੈ ਗਈ। ਕਿਤੇ ਉਦੋਂ ਦਾ ਮੇਰਾ ਐਸਾ ਤੜਾਕਾ ਨਿਕਲਿਆ ਨਾ, ਮੇਰਾ ਸਰੀਰ ਹੀ ਨਹੀਂ ਵੱਸ ਚ ਆਉਣ ਡਿਆ।
ਮੰਮੀ, ਜਿੱਦਣ ਉਧਰ ਮੈਂ ਇੱਥੇ ਡਿੱਗੀ ਹਾਂ ਨਾ, ਤੁਸੀਂ ਬਾਹਰੋਂ ਆਏ ਤੇ ਮੈਨੂੰ ਕਹਿਣ ਡੇ ਕਿ ਤੂੰ ਜਾਣ ਕੇ ਡਿੱਗੀ। ਮੈਂ ਉਧਰ ਜਾਣ ਕੇ ਨਹੀਂ ਡਿੱਗੀ, ਮੈਨੂੰ ਮਗਰੋਂ ਧੱਕਾ ਬੜੀ ਜ਼ੋਰ ਦੀ ਮਾਰਿਆ ਤੇ ਫੇਰ ਮੈਂ ਡਿੱਗੀ ਆ। ਇਹ ਕੋ ਨਾ ਕੋ ਜ਼ਰੂਰ ਇੱਥੇ ਕੋ ਹੈਗਾ ਵਾ, ਕੋਈ ਗੱਲ ਹੈਗੀ ਆ।
ਗੁਰਮੀਤ, ਲੱਗਦਾ ਤੇ ਮੈਨੂੰ ਵੀ ਆ, ਪਰ ਮੈਂ ਤੇ ਬਾਹਰ ਕਿਸੇ ਨੂੰ ਦੱਸਣ ਜੋਗੀ ਵੀ ਨਹੀਂ ਆ। ਜੇ ਮੈਂ ਬਾਹਰ ਕਿਸੇ ਨਾਲ ਗੱਲ ਕਰਾਂ ਤੇ ਲੋਕਾਂ ਕਹਿਣਾ ਪਹਿਲਾਂ ਤੇ ਇਹਦੀ ਨਹੁੰ ਨਾ ਬਣਦੀ ਨਹੀਂ, ਨਹੁੰ ਇਹਨੇ ਪੇਕੇ ਕੱਢੀ ਸੀ ਤੇ ਹੁਣ ਇਹਨੂੰ ਸੁਪਨੇ ਚ ਆਣ ਆਣ ਦਿਖਾਈ ਦਿੰਦੀ ਆ। ਉਹ ਗੱਲ ਨਾ ਸਿਆਣਾ ਬਿਆਣਾ ਬੰਦਾ ਤੇ ਕਿਸੇ ਨੂੰ ਦੱਸਣ ਜੋਗਾ ਵੀ ਨਹੀਂ ਰਹਿੰਦਾ।
ਤੇ ਮੰਮੀ, ਜੇ ਤੇ ਕਵਲ ਆਈ ਹੋਊਗੀ ਤੇ ਉਹਨੂੰ ਤੇ ਉੱਥੇ ਆਉਣਾ ਚਾਹੀਦਾ ਆਪਣੇ ਪੇਕੇ ਘਰ, ਪਿਆਰ ਤੇ ਜ਼ਿਆਦਾ ਉਹਨਾਂ ਦੇ ਨਾਲ ਹੀ, ਇੱਥੇ ਸਾਡੇ ਨਾਲ ਤੇ ਉਹਦੀ ਬਣਦੀ ਨਹੀਂ ਹੁੰਦੀ।
ਨਹੀਂ ਆਉਂਦੀ ਹੋਊਗੀ ਪੇਕੇ ਵੀ ਸਾਡੇ, ਤੇ ਸਾਨੂੰ ਉਹਨੇ ਦੱਸ ਕੇ ਥੋੜਾ ਜਾਣਾ ਵਾ ਵੀ ਮੈਂ ਆਪਣੇ ਪੇਕੇ ਚੱਲੀ ਆ।
ਤੇ ਮੰਮੀ, ਨਾਲੇ ਉਹਨੂੰ ਕੀ ਪਤਾ ਸਾਡੇ ਘਰ ਦਾ, ਆਪਾਂ ਤੇ ਇੱਥੇ ਕਿਰਾਏ ਤੇ ਰਹਿੰਦੇ ਆ।
ਨਹੀਂ ਛੱਡ ਦੇ ਗੱਲ, ਨਹੀਂ ਭੂਤਾਂ ਨੂੰ ਸਾਰਾ ਕੁਝ ਪਤਾ ਹੁੰਦਾ ਵਾ। ਗੁਰਮੀਤ, ਹਵਾ ਹੁੰਦੀ ਆ, ਉਹਨੇ ਕਿਤੇ ਉਹ ਗੱਲ ਬੱਸੇ ਥੋੜਾ ਬਹਿ ਕੇ ਆਉਣਾ ਵਾ।
ਨਹੀਂ ਮੰਮੀ, ਜਿੱਦਣ ਆਪਾਂ ਗਏ ਆ ਨਾ, ਚਾਹੇ ਤੇ ਫਿਰ ਉਹ ਸਾਡੇ ਨਾਲ ਹੀ ਆ ਗਈ ਆ, ਉਹਨੂੰ ਤਾਂ ਹੀ ਪਤਾ ਲੱਗਾ ਫਿਰ ਇੱਥੇ ਸਾਡੇ ਘਰ ਦਾ।
ਹਾਏ, ਨਾਲ ਤੇ ਤੂੰ ਇਦਾਂ ਕਹਿਣ ਡਈ ਜਿੱਦਾਂ ਤੂੰ ਕਿਤੇ ਉਹਨੂੰ ਮਗਰ ਭਾਲ ਕੇ ਲਿਆਈ ਹੁੰਦੀ ਆ।
ਨਹੀਂ ਮੰਮੀ, ਆਪੇ ਤੇ ਤੂੰ ਕਹਿਣ ਡਈ ਆ ਕਿ ਭੂਤ ਚੜ ਕੇ ਥੋੜਾ ਆਉਂਦੇ, ਉਹ ਤੇ ਏਦਾਂ ਉੱਡ ਉੱਡ ਕੇ ਮਗਰ ਆ ਜਾਂਦੇ ਆ।
ਤੇ ਮੈਂ ਤੈਨੂੰ ਕਹਿਣ ਡਈ ਵੀ ਹਵਾ ਹੁੰਦੀ ਆ, ਪਤਾ ਨਹੀਂ ਉਹਨਾਂ ਕਿਹੜੇ ਵੇਲੇ ਕਿੱਧਰ ਨੂੰ ਚੱਲ ਜਾਣਾ ਵਾ।
ਪਰ ਮੰਮੀ, ਇਹ ਹਵਾ ਨਾ ਮੈਨੂੰ ਆਪਣੇ ਘਰ ਲੱਗਣ ਡਈ ਆਉਣ ਡਈ ਆ ਤੇ ਮੈਨੂੰ ਬੜਾ ਡਰ ਲੱਗਣ ਡਿਆ ਵਾ ਇਹ।
ਨਹੀਂ ਚੁੱਪ ਕਰਨੀ, ਤੂੰ ਤੇ ਮੈਨੂੰ ਵੀ ਡਰਾਈ ਜਾਣ ਡਈ ਆ, ਉੱਤੋਂ ਸਾਮਾਂ ਪੈਣ ਡੀਆਂ ਵਾ। ਸੌਣਾ ਰਾਤ ਕਿੱਦਾਂ ਵਾ? ਜੇ ਫੇਰ ਨਖੱਤੀ ਆ ਗਈ ਤੇ ਮੇਰੇ ਕੋਲ ਰਾਤ ਫੇਰ ਚੀਕਾਂ ਵੱਜਣੀਆਂ ਵਾ।
ਮੈਂ
ਚੱਲ ਦਫਾ ਕਰ ਉਹਨੂੰ, ਨਾ ਹੁਣ ਯਾਦ ਕਰ। ਤੇ ਬਾਹਰ ਭਾਈ ਦੀ ਆਵਾਜ਼ ਆਉਣ ਡਈ ਆ ਤੇ ਮੈਂ ਸਬਜ਼ੀ ਲੈ ਕੇ ਆਵਾਂ, ਮੇਰਾ ਤਾਂ ਚਾਹੇ ਗਾਜਰਾਂ ਚਾਹੇ ਗੋਭੀ ਲੈ ਆਉਣੀ ਆ।
ਤੇ ਮੈਂ ਤੇ ਦਾਲ ਲੱਗੀ ਆ ਬਣਾਉਣ।
ਨਹੀਂ ਪੱਸੀ ਲਾ ਦਾਲ ਨੂੰ, ਮੇਰਾ ਨੀ ਜੀ ਕਰਦਾ ਦਾਲ ਖਾਣ ਨੂੰ। ਮੈਂ ਸਬਜ਼ੀ ਲਿਆਉਣੀ ਕੋਈ ਹਰੀ ਤੇ ਉਹ ਬਣਾਉਣੇ ਅੱਜ।
ਤੇ ਜਾਓ ਫਿਰ ਲੈ ਆਓ ਫਿਰ, ਮੈਂ ਰਹਿਣ ਦਿੰਨੀ ਫਿਰ ਦਾਲ। ਵੇਖ ਕਿੱਦਾਂ ਇਹ ਸੁੱਤਾ ਵਾ, ਜਦੋਂ ਦਾਦੀ ਘਰ ਹੁੰਦੀ ਆ ਨਾ, ਇਹ ਵੀ ਕਿਤੇ ਤੇ ਗੋਡੇ ਲਾਗੋਂ ਨਹੀਂ ਹਿਲਦਾ, ਇਹਨੂੰ ਕੋਈ ਕੰਮ ਨਹੀਂ, ਇਹਨੂੰ ਪਤਾ ਲੱਗਦਾ ਕਿ ਉਹ ਕਰਾਂ ਮੈਂ ਨਾ, ਮੇਰੀ ਵਾਹ ਪੇਸ਼ ਚੱਲਦੀ ਜਦੋਂ ਉਹ ਘਰ ਹੁੰਦੀ ਆ। ਇਹਨੂੰ ਤੇ ਮੈਂ ਦੱਸਦੀ ਇਹਨੂੰ। ਉਹ ਦਿਲਪ੍ਰੀਤ, ਉੱਠ, ਜਾ ਕੇ ਤੇ ਉਹ ਡੰਗਰਾਂ ਨੂੰ ਪੱਠੇ ਪਾ ਕੇ ਆ, ਉਹਨੂੰ ਗਾਈ ਨੂੰ ਸਵੇਰ ਦੇ ਵੱਢ ਕੇ ਤੇ ਉੱਥੇ ਰੱਖੇ ਆ, ਤੇ ਨਾਲੇ ਉਹਨੇ ਗੋਹਾ ਕੀਤਾ ਹੋਣਾ ਤੇ ਉਹ ਵੀ ਪਛਾਣ ਕਰ ਦੇਵੀਂ।
ਗੁਰਮੀਤ, ਓ ਗੁਰਮੀਤ, ਜੇ ਮੇਰੇ ਮੁੰਡੇ ਨੂੰ ਤੰਗ ਕੀਤਾ, ਤੈਨੂੰ ਮੈਂ ਜਿੰਦੀ ਨਹੀਂ ਛੱਡਣਾ, ਤੈਨੂੰ ਮਾਰ ਦੇਣਾ ਹੀ ਆ ਮੈਂ।
ਨਹੀਂ ਨਹੀਂ, ਮੈਂ ਨਹੀਂ ਕੁਛ ਵੀ ਕਹਿੰਦੀ, ਮੈਂ ਨਹੀਂ ਕੁਛ ਕਹਿੰਦੀ। ਦਿਲਪ੍ਰੀਤ, ਤੈਨੂੰ ਆਵਾਜ਼ ਸੁਣੀ ਆਪਣੀ ਮੰਮਾ ਦੀ ਕੋਈ?
ਨਹੀਂ ਚਾਚੀ ਜੀ।
ਚੱਲ ਫਿਰ ਮੇਰਾ ਪੁੱਤ ਨਾ, ਤੂੰ ਕੁਛ ਖਾਣਾ ਵਾ? ਤੈਨੂੰ ਮੈਂ ਖਾਣ ਨੂੰ ਕੁਛ ਲਿਆ ਕੇ ਦਵਾਂ?
ਨਹੀਂ, ਮੈਨੂੰ ਬੜੀ ਨੀਂਦ ਆਉਂਦੀ, ਮੈਂ ਸੌਂ ਜਾ।
ਤੂੰ ਸੌਣਾ ਵਾ? ਸੌ ਜਾ ਫਿਰ ਤੂੰ ਨਾ, ਸੌ ਜਾ, ਮੈਂ ਕੰਮ ਆਪੇ ਕਰ ਲੂਗੀ। ਮੈਂ ਗਾਈ ਨੂੰ ਨਾ ਪੱਠੇ ਵੀ ਪਾ ਆਉਂਦੀ ਆ ਤੇ ਘਰ ਦਾ ਵੀ ਸਾਰਾ ਕੰਮ ਕਰ ਲੈਂਦੀ, ਤੂੰ ਬਸ ਸੌ ਜਾ ਤੂੰ।
ਹਾਏ, ਮੰਮੀ ਕਹਿੰਦੀ ਆ ਤੇਰਾ ਵਹਿਮ ਵਾ, ਤੈਨੂੰ ਵਹਿਮ ਲੱਗਣ ਡਿਆ ਵਾ, ਪਰ ਮੈਨੂੰ ਵਹਿਮ ਨਹੀਂ ਲੱਗਣ ਡਿਆ। ਮੈਨੂੰ ਕਵਲ ਦੀਆਂ ਗੱਲਾਂ ਸੁਣ, ਮੈਨੂੰ ਕਵਲ ਦੀਆਂ ਕੰਨਾਂ 'ਚ ਗੱਲਾਂ ਗੁੰਝਣ ਡਈਆਂ। ਮੈਨੂੰ ਮੰਮੀ ਦੇ ਨਾਲ ਗੱਲ ਕਰਨੀ ਪੈਣੀ ਠੋਕ ਕੇ। ਆ ਗਈ ਮੰਮੀ ਲੱਗਦਾ। ਮੰਮੀ, ਮੰਮੀ, ਮੰਮੀ ਗੋਭੀ ਨੂੰ ਇੱਥੇ ਰੱਖ, ਮੇਰੀ ਗੱਲ ਸੁਣ।
ਲੈ ਨੀ ਗੋਭੀ ਫੜ। ਹਾਏ ਹਾਏ, ਕੀ ਹੋ ਗਿਆ ਹੁਣ?
ਮੰਮੀ, ਕਵਲ ਦੀਆਂ ਆਵਾਜ਼ਾਂ ਨਾ ਮੇਰੇ ਕੰਨ 'ਚ ਗੂੰਜਣ ਡੀਆਂ। ਮੈਂ ਉਹਨੂੰ ਦਿਲਪ੍ਰੀਤ ਨੂੰ ਠਾਲਣ ਡਈ ਕਿ ਦਿਲਪ੍ਰੀਤ ਉੱਠ, ਟਾਈਮ ਬੜਾ ਹੋ ਗਿਆ। ਉਹ ਕਹਿੰਦੀ ਮੈਨੂੰ ਦਬਕਾ ਲੈ ਕੇ ਪਈ। ਮੰਮੀ, ਮੈਨੂੰ ਉਦੋਂ ਡਰ ਲੱਗਣ ਡਿਆ ਈ, ਉਹ ਉਹ ਆਈ ਜਾਂਦੀ ਆ ਸਾਡੇ ਘਰ।
ਨੀ ਕੋਈ ਨੀ ਹੁੰਦਾ, ਐਵੇਂ ਨੀ ਡਰੀਦਾ ਹੋਈਦਾ। ਘਰੋਂ ਨੀ ਡਰ ਆਂਦੇ ਹੁੰਦੇ, ਬਾਹਰੋਂ ਡਰ ਕੇ ਘਰ ਨੂੰ ਆਈ ਤੇ ਘਰੋਂ ਡਰ ਕੇ ਕਿੱਥੇ ਜਾਵਾਂਗੇ?
ਮੈਨੂੰ ਨਹੀਂ ਪਤਾ, ਪਰ ਡਰ ਲੱਗਣ ਡਿਆ ਮੈਨੂੰ। ਉਹ ਸੱਚੀ ਉਹ ਨਹੀਂ ਛੱਡਣ ਡਈ ਸਾਨੂੰ, ਉਹ ਆਵਾਜ਼ਾਂ ਵੀ ਸਾਨੂੰ ਦੇਣ ਡਈ ਆ ਤੇ ਮੈਨੂੰ ਧੱਕਾ ਵੀ ਮਾਰ ਮਾਰ ਕੇ, ਕੱਲ ਤੂੰ ਆਨੀ ਨਾ ਡਿੱਗੀ ਆ, ਮੈਨੂੰ ਉਹਨੇ ਧੱਕਾ ਮਾਰਿਆ ਸੀ ਮੰਮੀ।
ਨੀ ਚੱਲ ਕੋਈ ਨੀ, ਫਿਰ ਜੇ ਤੈਨੂੰ ਜ਼ਿਆਦਾ ਹੀ ਲੱਗਦਾ ਨਾ ਤੇ ਫਿਰ ਵੇਹਨੇ ਆ ਨਾ ਹੋ ਤੇ ਕਿਸੇ ਬਾਬੇ ਕੋ ਜਾਣੇ ਅਸੀਂ ਧਾਗਾ ਧੂਗਾ ਪਵਾ ਦਿੰਨੀ ਤੈਨੂੰ।
ਹਾਏ, ਚੱਲ ਚੱਲੀਏ ਫਿਰ।
ਹਾਏ ਹਾਏ, ਨੀ ਹੁਣੇ ਹੀ ਜਾਣਾ ਵਾ?
ਮੰਮੀ, ਹੁਣੇ ਹੀ ਜਾਣਾ ਵਾ, ਹੁਣੇ ਚੱਲੀਏ, ਆਪਾਂ ਨੀ ਅੰਦਰ ਜਾਣਾ ਹੈਗਾ, ਚੱਲੀਏ।
ਨੀ ਚੱਲ ਜਾ ਫਿਰ ਕੱਪੜੇ ਬਦਲ ਲਾ।
ਨਹੀਂ ਨਹੀਂ, ਕੱਪੜੇ ਮੇਰੇ ਬੜੇ ਸੋਹਣੇ ਆ, ਕੱਪੜੇ ਮੇਰੇ ਕਿਸੇ ਨੇ ਨਹੀਂ ਵੇਖਣੇ। ਮੈਂ ਅੰਦਰ ਡਰ ਕੱਪੜੇ ਬਦਲ ਨਹੀਂ ਜਾਣਾ, ਮੈਨੂੰ ਡਰ ਲੱਗਣ ਡਿਆ, ਬਸ ਚੱਲੀਏ।
ਹਾਏ ਹਾਏ ਗੁਰਮੀਤ, ਏਦਾਂ ਨੀ ਕਰੀਦਾ, ਇਹ ਤਾਂ ਤੂੰ ਸੁਨਿਆਣੀ ਹੈਗੀ, ਕਿਹੜਾ ਤੈਨੂੰ ਡਰ ਲੱਗਣ ਡਿਆ?
ਪਰ ਉਹਨੇ ਮੈਨੂੰ ਨਿਆਣੀ ਬਣਾਤਾ ਵਾ, ਮੈਨੂੰ ਬੜਾ ਡਰ ਲੱਗਣ ਡਿਆ। ਉਹ ਤੇ ਮੈਨੂੰ ਦਬਕੇ ਮਾਰ ਪੈ- ਪੈਣ ਡਈ ਸੀ।
ਨਹੀਂ ਜਿੱਦਣ ਮੈਨੂੰ ਦੀਦੀ ਉਦਣ ਤੇ ਆਨੀ ਮੰਮੀ ਤੈਨੂੰ ਵਹਿਮ ਹੋਗਾ, ਹੁਣ ਸੁਣਾ।
ਮੈਨੂੰ ਕੀ ਪਤਾ ਸੀ ਤੂੰ ਤੇ ਸੁੱਤੀ ਆ, ਮੈਂ ਤੇ ਸੁੱਤੀ ਵੀ ਨਹੀਂ, ਮੈਨੂੰ ਤੇ ਜਾਗਦੀ ਨੂੰ ਦਬਕੇ ਡਈ ਮਾਰਨ ਉਹ।
ਚੱਲ ਨੀ ਫਿਰ ਤੇਰਾ ਵਹਿਮ ਕਢਾ ਹੀ ਲਿਆਉਣੀ ਆ। ਤੇ ਮੁੰਡਾ?
ਮੰਮੀ, ਮੁੰਡਾ ਮੈਂ ਚੁੱਕ ਲੂੰਗੀ, ਮੈਂ ਚੁੱਕ ਲੂੰਗੀ ਮੁੰਡਾ, ਮੈਂ ਫੜ ਲੂੰਗੀ, ਪਰ ਮੈਨੂੰ ਹੁਣੇ ਲੈ ਕੇ ਚੱਲ, ਮੈਂ ਨਹੀਂ ਕਿਤੇ ਜਾਣਾ।
ਸਭ ਚੁੱਕ ਲਿਆ।
ਦਿਲਪ੍ਰੀਤ, ਚੱਲ ਚੱਲੀਏ।
ਆ ਲਓ ਮੰਮੀ ਪਾਣੀ।
ਪਰਮਜੀਤ, ਇੱਥੇ ਆ ਬਹੁ, ਗੱਲ ਸੁਣ ਮੇਰੀ।
ਹਾਂਜੀ ਦੱਸੋ ਮੰਮੀ।
ਗੁਰਨਾਮ ਕਿਉਂ ਡਿਆ ਤੇਰੇ ਨਾਲ ਬਾਹਰ ਰੌਲੀ ਪਾਉਣ ਇੰਨੀ?
ਮੰਮੀ, ਜਿਹੜੀ ਵੀ ਉਹ ਰੌਲੀ ਪਾਉਣ ਡਿਆ ਸੀ, ਤੁਹਾਡੇ ਸਾਹਮਣੇ ਹੀ ਪਾਉਣ ਡਿਆ ਸੀ। ਹੁਣ ਦੋਹਰੇ ਪੁੱਛਣਾ ਕੋਈ ਜ਼ਰੂਰੀ ਆ?
ਉਹ ਤੇ ਮੇਰੇ ਢਿੱਡ 'ਚ ਵੀ ਵਿਚਾਰ ਆਈ ਸੀ ਕਿਤੇ ਤੇਰਾ ਕਿ ਨਹੀਂ ਸੀ ਹੱਥ ਪਰ ਕਵਲ ਨੂੰ ਸੁੱਟਣ 'ਚ ਪੌੜੀਆਂ ਤੋਂ।
ਮ-
ਸੱਚੋ ਸੱਚ ਦੱਸ ਦੇ, ਜੇ ਤੇ ਸੱਚ ਦੱਸ ਦੇਂਗੀ ਮੈਂ ਖਰਿਆ ਆਪਣੇ ਪੁੱਤ ਦੇ ਕੰਨੀ ਆਵਾਜ਼ ਨਾ ਹੀ ਪਾਵਾਂ ਤੇ ਤੈਨੂੰ ਮਾਫ ਕਰ ਹੀ ਦਈਏ ਅਸੀਂ।
ਨਹੀਂ ਨਹੀਂ ਮੰਮੀ, ਮੈਂ ਕਵਲ ਨੂੰ ਕਿੱਥੋਂ ਪੌੜੀਆਂ ਤੋਂ ਸੁੱਟ ਦੇਣਾ ਵਾ? ਤੁਹਾਨੂੰ ਪਤਾ ਵੀ ਹੈਗਾ ਵਾ ਉਦੋਂ ਮੀਂਹ ਕਿੰਨੇ ਪੈਂਦੇ ਸੀ ਤੇ ਉੱਤੋਂ ਆਪਣੀਆਂ ਆਹ ਵੇਖੋ ਟੀਨਾਂ ਹੀ ਪਈਆਂ ਸੀ ਮੋਮਟੀ ਦੇ ਉੱਤੇ ਤੇ ਉਹ ਟੁੱਟੀਆਂ ਵਾ, ਲੀਕ ਹੁੰਦੀਆਂ ਸੀ ਤੇ ਪੌੜੀਆਂ ਦੇ ਉੱਤੇ ਚਿੱਕੜ ਹੋਇਆ ਸੀਗਾ, ਉਹਦੇ ਤੋਂ ਹੀ ਉਹਦਾ ਪੈਰ ਤਿਲਕਿਆ ਸੀਗਾ। ਮੈਂ ਕਾਹਨੂੰ ਸੁੱਟਣਾ ਸੀ ਉਹਨੂੰ ਪੌੜੀਆਂ ਤੋਂ?
ਚਿੱਕੜ ਕ ਨਹੀਂ ਹੈ ਇੰਨਾ ਹੋਇਆ ਪਰਮਜੀਤ ਜਿੰਨਾ ਤੂੰ ਕਹਿਣ ਡਈ ਆ।
ਹਾਏ ਰੱਬਾ, ਆ ਕੀ ਮਾਤਾ ਕਹਿਣ ਡਈ ਆ। ਜ਼ਮੀਨ ਵਾਲੀ ਗੱਲ ਤੇ ਤੇ ਇਹਨਾਂ ਨੇ ਮੈਨੂੰ ਮਾਫ ਕਰਤਾ ਸੀਗਾ, ਤੇ ਜੇ ਇਹਨਾਂ ਨੂੰ ਹੁਣ ਪਤਾ ਲੱਗ ਗਿਆ ਨਾ ਕਿ ਮੈਂ ਕਵਲ ਨੂੰ ਪੌੜੀਆਂ ਤੋਂ ਸੁੱਟਿਆ ਵਾ, ਤੇ ਫਿਰ ਫਿਰ ਇਹਨਾਂ ਨੇ ਮੈਨੂੰ ਘਰੋਂ ਹੀ ਬਾਹਰ ਕੱਢ ਦੇਣਾ ਵਾ। ਕਿਉਂਕਿ ਕਿਤੇ ਨਾ ਕਿਤੇ ਕਵਲ ਦੀ ਜਾਨ ਲੈਣ 'ਚ ਨਾ ਮੇਰਾ ਹੀ ਹੱਥ ਵਾ, ਤੇ ਇੰਨਾ ਵੱਡਾ ਜਿਹੜਾ ਮੈਂ ਪਾਪ ਕੀਤਾ, ਪਾਪ ਨਹੀਂ ਕਤਲ, ਤੇ ਇਹਦੀ ਸਜ਼ਾ ਤੇ ਪਤਾ ਹੀ ਆ ਫਿਰ, ਜਾਂ ਮੌਤ ਤੇ ਜਾਂ ਜੇਲ੍ਹ।
ਕਿਹੜੀਆਂ ਸੋਚਾਂ 'ਚ ਪੈ ਗਈ ਆ? ਮੇਰਾ ਤਾਂ ਕਾਲਜਾ ਨਿਕਲ ਨਿਕਲ ਕੇ ਜਾਣ ਡਿਆ ਵੀ ਉੱਥੇ ਪਤਾ ਨਹੀਂ ਮੁੰਡੇ ਦਾ ਜੀ ਲੱਗਾ ਵੀ ਆ ਕਿ ਨਹੀਂ ਲੱਗਾ, ਰੋਟੀ ਪਾਣੀ ਉਹਨੂੰ ਟੁੱਕ ਦਿੱਤਾ ਵੀ ਕਿਸੇ ਨੇ ਕਿ ਨਹੀਂ ਦਿੱਤਾ, ਨਾ ਉਹਨੂੰ ਪਤਾ ਨਹੀਂ ਨਵਾਲਿਆ ਧਵਾਲਿਆ ਕਿ ਨਹੀਂ, ਜੀ ਪਤਾ ਨਹੀਂ ਉਹਦਾ ਲੱਗਾ ਕਿ ਨਹੀਂ ਲੱਗਾ ਉੱਥੇ। ਮੈਂ ਤਾਂ ਬਹੁਤ ਦੁਖੀ ਹੋ ਗਈ ਆ, ਮਾਂ ਮੇਟਰ ਤੇ ਪਿਓ ਮੇਟਰ ਉੱਥੇ ਤੁਰਿਆ ਫਿਰਨ ਡਿਆ ਵਾ ਉਹ।
ਮੰਮੀ ਕਿਹੋ ਜੀਆਂ ਗੱਲਾਂ ਕਰਨ ਡਈ ਹੋ? ਜਿਹੜੇ ਬੱਚੇ ਦਾ ਨਿੱਕੇ ਹੁੰਦਿਆਂ ਹੀ ਮਾਂ ਪਿਓ ਮਰ ਜੇ, ਉਹਦਾ ਜੀ ਕਿੱਥੋਂ ਲੱਗਦਾ ਵਾ? ਖਾਸ ਕਰਕੇ ਮਾਂ ਪਿਓ ਤੋਂ ਬਿ- ਮਾਂ ਤੋਂ ਬਿਨਾਂ ਬੱਚੇ ਦਾ ਜੀ ਲੱਗਦਾ? ਕਦੀ ਨਹੀਂ ਲੱਗਦਾ। ਪਰ ਹੁਣ ਅਸੀਂ ਕਰ ਵੀ ਕੀ ਸਕਦੇ ਆ? ਉਹਦਾ ਦਾਦਕਾ ਪਰਿਵਾਰ ਆ, ਆਪੇ ਉਹਨੂੰ ਸਾਂਭਣਗੇ। ਨਾਲੇ ਇੱਕ ਗੱਲ ਹੋਰ ਆ, ਹੁਣ ਅਸੀਂ ਉਹਨੂੰ ਲਿਆ ਵੀ ਕਿਹੜੇ ਤਰੀਕੇ ਨਾਲ ਇੱਥੇ ਸਕਦੇ ਆ? ਅੱਗੇ ਤੇ ਉਹਦੀ ਮਾਂ ਦਾ ਬਹਾਨਾ ਸੀਗਾ, ਹੁਣ ਕਿਹੜਾ ਬਹਾਨਾ ਵਾ? ਅਗਲਿਆਂ ਨੇ ਕਹਿਣਾ ਵਾ ਅਸੀਂ ਦਾਦਕੇ ਆ, ਸਾਨੂੰ ਘੱਟ ਫਿਕਰ ਆ, ਇਹਨਾਂ ਨੂੰ ਜ਼ਿਆਦਾ ਵਾ।
ਮੰਮੀ ਮੇਰੀ ਸੁਣ ਗੱਲ, ਸਾਡਾ ਵੀ ਉਹ ਖੂਨ ਵਾ, ਸਾਡਾ ਫਰਜ਼ ਬਣਦਾ ਪਤਾ ਲੈਣ ਦਾ, ਜਾਣ ਦਾ ਪਤਾ ਲੱਗ- ਬਣਦਾ ਕਿ ਨਹੀਂ? ਤੂੰ ਦੱਸ ਮੈਨੂੰ, ਸਾਡਾ ਵੀ ਖੂਨ ਵਾ, ਤੇਰੀ ਨਨਾਣ ਹੀ ਤੇਰਾ ਦੋਤਾ ਵਾ।
ਮੰਮੀ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਤੁਹਾਡਾ ਕੀ ਇਰਾਦਾ ਵਾ ਵੀ ਅਸੀਂ ਉੱਥੇ ਉਹਦਾ ਉਹਨੂੰ ਮਿਲਣ ਜਾਵਾਂਗੇ ਤੇ ਉਹ ਸਾਨੂੰ ਮਿਲਣ ਦੇਣਗੇ? ਜਦੋਂ ਉਹ ਇੱਥੇ ਆਈਆਂ ਸੀ, ਉਹਨਾਂ ਨੇ ਲਿਆਂਦਾ ਸੀ ਉਹ ਬੱਚਾ ਨਾਲ? ਉਹਨਾਂ ਨੇ ਨਹੀਂ ਸੋਚਿਆ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਕਿਹੜੇ ਹਿਸਾਬ ਨਾਲ ਬੱਚੇ ਨਾਲ ਨਜ਼ਰਾਂ ਮਿਲਾਓਗੇ? ਜਦੋਂ ਤੁਹਾਡੇ ਉਹ ਤੁਸੀਂ ਉਹਦੇ ਸਾਹਮਣੇ ਜਾਓਗੇ, ਉਹ ਤੁਹਾਨੂੰ ਆਪਣੀ ਮਾਂ ਵੱਲੋਂ ਨਹੀਂ ਪੁੱਛੂਗਾ? ਜੇ ਉਹਨੇ ਆਪਣੀ ਮਾਂ ਮਰੀ ਦਾ ਮੂੰਹ ਵੇਖਿਆ ਹੁੰਦਾ ਨਾ, ਫਿਰ ਗੱਲ ਹੋਰ ਹੀ, ਬੱਚੇ ਨੂੰ ਸਬਰ ਆ ਜਾਣਾ ਸੀ। ਹੁਣ ਉਹਨੂੰ ਪਤਾ ਨਹੀਂ ਆ ਹੈਗੀ ਕਿ ਨਹੀਂ ਹੈਗੀ। ਕਈ ਗੱਲਾਂ ਵਾ ਮੰਮੀ ਜਿਹੜੀਆਂ ਬੱਚੇ ਦੇ ਸਾਹਮਣੇ ਨਹੀਂ ਆਈਆਂ ਅਜੇ, ਤੇ ਜਦੋਂ ਉਹਨਾਂ ਗੱਲਾਂ ਤੇ ਉਹਦਾ ਪਰਦਾ ਉੱਠਿਆ ਨਾ, ਉਹਦੇ ਦਿਲ ਨੂੰ ਝਟਕਾ ਬੜਾ ਲੱਗਣਾ ਵਾ।
ਅੱਛਾ, ਤੇਰਾ ਇਰਾਦਾ ਵਾ ਵੀ ਫਿਰ ਇਹ ਨਾ ਹੀ ਜਾਣ, ਮਾਂ ਪੁੱਤਾਂ ਦਾ ਨਾ ਹੀ ਪਤਾ ਲਿਆਉਣ। ਹੱਲੇ ਵੀ ਬਾਜ ਆ ਜਾ, ਕਿਉਂ ਨਹੀਂ ਤੂੰ ਬਾਜ ਆਉਂਦੀ?
ਲੈ ਮੰਮੀ, ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਹੋ? ਮੇਰੇ ਕਹਿਣ ਦਾ ਇਹ ਮਤਲਬ ਨਹੀਂ ਹੈਗਾ। ਮੇਰੀ ਗੱਲ ਸੁਣੋ, ਜਿਹੜਾ ਤੁਸੀਂ ਆਂਦੇ ਹੀ ਹੋ ਕਿ ਉੱਥੇ ਜਾ ਕੇ ਅਸੀਂ ਵੇਖਣਾ ਵਾ, ਉੱਥੇ ਉਹਦੀ ਦਾਦੀ ਆ, ਉਹਦੀ ਚਾਚੀ ਆ, ਉਹ ਸਾਂਭਦੇ ਹੀ ਹੋਣਗੇ।
ਦਾਦੀ ਤੇ ਸ- ਪਰਮਜੀਤ ਸਾਂਭਦੀ ਹੋਊ ਮਾੜਾ ਮੋਟਾ, ਜਿਹੜੀਆਂ ਤਾਈਆਂ ਚਾਚੀਆਂ ਵਾ ਉਹ ਮਾਂ ਮਿਟਰਾਂ ਨੂੰ ਨਹੀਂ ਗੱਲ ਨਾਲ ਲਾਉਂਦੇ, ਉਹਦੇ ਆਂਦੀਆਂ ਮੈਂ ਵੀ ਛੇਤੀ ਨਾਲ ਘਰ ਵਿਹਲਾ ਹੋਵੇ, ਤੇ ਉਹ ਕਿਉਂ ਨਹੀਂ ਦਿਮਾਗ ਨਾਲ ਗੱਲ ਲਾਉਂਦੀ ਆਪਣੇ ਨਾਲ?
ਮੰਮੀ ਮੈਂ ਦਿਮਾਗ ਨਾਲ ਕਿੰਨੀ ਕੁ ਗੱਲ ਲਾਈ ਜਾਵਾਂ? ਤੁਸੀਂ ਤੇ ਗਾਂ ਦੀ ਗਾਂ ਸੋਚੀ ਜਾਂਦੇ ਹੀ ਹੋ। ਜੇ ਤੁਸੀਂ ਇੱਥੋਂ ਚੱਲ ਵੀ ਜਾਓਗੇ, ਉਹਨਾਂ ਕੋਲ ਬੱਚਾ ਮੰਗੋਗੇ ਤੇ ਉਹ ਤੁਹਾਨੂੰ ਦੇ ਦੇਣਗੇ? ਉਹਨਾਂ ਨਹੀਂ ਦੇਣਾ, ਤੇ ਨਾਲੇ ਹੱਕ ਵੀ ਉਹਨਾਂ ਦਾ ਹੀ ਬਣਦਾ ਵਾ। ਕਦੀ ਨਾਨਕੇ ਵੀ ਦੋਤੇ ਪਲਦੇ ਵੇਖੇ ਆ?
ਬਣਦਾ ਪਰਮਜੀਤ ਸਾਡਾ ਵੀ ਹੱਕ, ਅਸੀਂ ਜਾਵਾਂਗੇ ਮਿਲ ਕੇ ਤੇ ਆਵਾਂਗੇ, ਵੇਖ ਕੇ ਤੇ ਆਵਾਂਗੇ ਵੀ ਕਿੱਦਾਂ ਦਾ ਵਾ, ਕੀ ਸਿਹਤ ਉਹਦੀ ਬਣੀ, ਕੀ ਉਹਦੀ ਹਾਲਤ ਵਾ।
ਜੇ ਮੰਮੀ ਤੁਸੀਂ ਲਿਆਉਣਾ ਸੀ ਨਾ ਤੇ ਇਹ ਕੰਮ ਉਦਣ ਹੀ ਕਵਲ ਦੇ ਸੰਸਕਾਰ ਤੋਂ ਪਹਿਲਾਂ ਹੀ ਕਰਦੇ ਭਈ, ਚਾਹੇ ਜੋ ਮਰਜ਼ੀ ਹੋ ਜੇ, ਅਸੀਂ ਬੱਚੇ ਨੂੰ ਉਹਦੀ ਮਾਂ ਦਾ ਮੂੰਹ ਵਿਖਾਲਣਾ ਵਾ। ਉਦਣ ਤੁਸੀਂ ਵੀ ਨਾ ਗਏ ਤੇ ਉਹ ਵੀ ਨਾ ਆਏ। ਹੁਣ ਵੇਲਾ ਤੇ ਹੱਥੋਂ ਖੁੰਝ ਗਿਆ, ਹੁਣ ਤੇ ਮੇਰੇ ਹਿਸਾਬ ਨਾਲ ਕੁਝ ਨਹੀਂ ਕੀਤਾ ਜਾ ਸਕਦਾ। ਬਹਿਸਬਾਜ਼ੀ ਆ, ਜਿੰਨੀ ਮਰਜ਼ੀ ਕਰੀ ਜਾਓ, ਚਾਹੇ ਮੇਰੇ ਨਾਲ ਕਰ ਲਓ ਤੇ ਚਾਹੇ ਉਹਨਾਂ ਨਾਲ ਕਰ ਲਓ, ਗੱਲ ਇਹ ਕੀ ਆ।
ਹੁਣ ਅਸੀਂ ਤਾਂ ਉਹਨਾਂ ਨਖੱਤੀਆਂ ਨੂੰ ਫੋਨ ਕੀਤਾ ਸੀ, ਉਹ ਤੇ ਆਪ ਨੀ ਟਾਈਮ ਨਾਲ ਪਹੁੰਚੀਆਂ ਤੇ ਉਹਨੂੰ ਦਿਲਪ੍ਰੀਤ ਨੂੰ ਕਿੰਨੇ ਲਿਆਉਣਾ ਸੀਗਾ।
ਮੰਮੀ ਜਦੋਂ ਉਹਨਾਂ ਨੇ ਸਾਡੇ ਨਾਲ ਮਿਲਣਾ ਵਰਤਣਾ ਹੀ ਨਹੀਂ ਤੇ ਪਹੁੰਚਣਾ ਉਹਨਾਂ ਨੇ ਕਿੱਥੋਂ ਸੀਗਾ? ਉਹਨਾਂ ਨੇ ਤਾਂ ਕਹਿ ਦਿੱਤਾ ਸੀ ਸਾਡੀ ਲੋ ਜਿਹੜੀ ਅੱਜ ਮਰਦੀ ਕੱਲ ਨੂੰ ਮਰਨਾ ਨਾ ਅੱਜ ਹੀ ਮਰ ਜੇ, ਅਸੀਂ ਨਹੀਂ ਇਹਦੇ ਆਉਣਾ ਜਾਣਾ। ਬਾਕੀ ਚਲੋ ਤੁਸੀਂ ਜਾਣਾ ਜਾਂ ਨਹੀਂ ਜਾਣਾ ਉਹ ਤੁਹਾਡੀ ਮਰਜ਼ੀ ਆ, ਇਹ ਨਾ ਆਖਿਓ ਵੀ ਇਹ ਡੱਕਦੀ ਆ, ਮੈਨੂੰ ਡੱਕਣ ਦੀ ਨਹੀਂ ਲੋੜ ਹੈਗੀ।
ਇਹ ਨੀ ਉਹ ਗੁਰਨਾਮ ਸਮਝ ਸਕਦੀ, ਇਹਦੀ ਆਕੜ ਓਨੀ ਦੀ ਓਨੀ, ਇਹਦੀ ਨੀ ਭੱਜਣੀ ਤੇ ਨਾ ਇਹ ਸਾਡੇ ਘਰੋਂ ਇਹ ਕਲੇਸ਼ ਖਾਨਾ ਜਾਣਾ ਹੀ ਆ। ਅਸੀਂ ਤੇ ਬਥੇਰੀ ਮਿੱਟੀ ਪਾਉਨੇ ਪਰ ਨਹੀਂ, ਇਹ ਨੀ ਕਲੇਸ਼ ਖਾਨਾ ਜਾਣਾ ਸਾਡੇ ਘਰੋਂ।
ਮੰਮੀ ਮੈਂ ਤੇ ਥੱਕ ਗਈ ਆ, ਕਿੰਨਾ ਰਾਹ ਕੱਚਾ ਪਿਆ, ਕੋਈ ਸਾਧਨ ਵੀ ਨਹੀਂ ਜਾਂਦਾ ਉਧਰ ਨੂੰ, ਤੁਰ ਤੁਰ ਕੇ ਲੱਤਾਂ ਰਹਿ ਗਈਆਂ ਵਾ।
ਨੀ ਕੀ ਕਰਨਾ ਫਿਰ ਹੁਣ, ਗਏ ਤੇ ਆਪਣੀ ਲੋੜ ਨੂੰ ਹੀ। ਜੇ ਉਹ ਗੱਲ ਤੰਗੀ ਨਾ ਹੁੰਦੀ ਤੇ ਕਿਹਦਾ ਜੀ ਕਰਦਾ ਏਡੀ ਦੂਰ ਜਾਣ ਨੂੰ?
ਮੰਮੀ ਆਪਾਂ ਤੇ ਘੜੀ ਕੁ ਗਏ ਤੇ ਤੇ ਜਾੜ ਜੀ ਇੰਨੀ ਸੀ, ਤਾਂ ਬਾਬਾ ਉੱਥੇ ਕਿੱਦਾਂ ਰਹਿੰਦਾ ਹੋਊਗਾ ਕੱਲਾ ਇੰਨੀ ਜਾੜ ਜੀ ਚ, ਉਹਨੂੰ ਡਰ ਨਹੀਂ ਲੱਗਦਾ ਉਹਨੂੰ?
ਨੀ ਬਾਬਿਆਂ ਨੂੰ ਨੀ ਡਰ ਲੱਗਦਾ, ਉਹਨਾਂ ਕੋਲ ਬਥੇਰੇ ਤੰਤਰ ਮੰਤਰ ਹੁੰਦੇ ਆ। ਤੂੰ ਏਦਾਂ ਕਰ ਵੀ ਆ ਲੈ ਧਾਗਾ ਫੜ ਲਾ, ਪਾ ਲਾ।
ਤੇ ਮੰਮੀ ਧਾਗੇ ਤੇ ਉਹਨਾਂ ਨੇ ਦੋ ਦਿੱਤੇ ਆ ਤੇ ਮੁੰਡੇ ਨੂੰ ਨਹੀਂ ਦਿੱਤਾ ਉਹਨਾਂ ਨੇ ਪਾਉਣ ਨੂੰ।
ਨੀ ਮੈਂ ਪੁੱਛਿਆ ਤਾਂ ਹੈਗਾ ਸੀ ਬਾਬੇ ਨੂੰ ਮੁੰਡੇ ਬਾਰੇ, ਤੇ ਉਹਨੇ ਕਿਹਾ ਵੀ ਉਹਦੀ ਮਾਂ ਮਾਂ ਵਾ ਮੁੰਡੇ ਦੀ, ਉਹਨੂੰ ਕੁਛ ਨੀ ਕਹਿਣਾ, ਉਹਨੇ ਤੁਹਾਨੂੰ ਤੰਗ ਕਰਨਾ ਵਾ, ਆਪਣੇ ਮੁੰਡੇ ਨੂੰ ਨੀ ਕੁਛ ਵੀ ਕਹਿਣਾ।
ਹੂੰ।
ਜੇ ਤੁਸੀਂ ਮੁੰਡੇ ਨੂੰ ਕਹੋਗੇ ਤਾਂ ਵੀ ਤੁਹਾਨੂੰ ਤੰਗ ਕਰਨਾ ਉਹਨੇ।
ਤੇ ਮੰਮੀ ਜੇ ਉਹਦਾ ਮੁੰਡਾ ਵਾ ਤੇ ਸਾਡੀ ਵੀ ਤੇ ਉਹ ਦਰਾਣੀ ਆ ਕਿ ਜਠਾਣੀ ਆ, ਤੇ ਸਾਨੂੰ ਕਿਉਂ ਤੰਗ ਕਰਦੀ, ਤੇਰੀ ਵੀ ਤੇ ਨੂੰਹ ਵਾ ਉਹ।
ਅਸੀਂ ਨੇਕੀਆਂ ਬੜੀਆਂ ਉਹਦੇ ਨਾਲ ਕੀਤੀਆਂ ਨਾ, ਤਾਂ ਤੰਗ ਕਰਦੀ ਉਹ ਸਾਨੂੰ। ਪਤਾ ਤੈਨੂੰ ਵੀ ਚੰਗਾ ਭਲਾ ਹੈਗਾ ਵਾ, ਤੂੰ ਜਾਣ ਕੇ ਹੁਣ ਭੋਲੀ ਨਾ ਇੰਨੀ ਬਣਿਆ ਕਰ।
ਸਹੀ ਗੱਲ ਆ, ਓਦਾਂ ਉਹਨੂੰ ਤੰਗ ਨਹੀਂ ਉਹਨੂੰ ਇੰਨਾ ਕਰਨਾ ਚਾਹੀਦਾ, ਕਿੱਦਾਂ ਹੀ ਉਹਨੂੰ ਕੁੱਟਦੇ ਰਹੇ ਹਨਾ, ਮਾਰਦੇ ਰਹੇ, ਬੰਨ ਕੇ ਉਹਨੂੰ ਕਰਦੇ ਰਹੇ।
ਪਤਾ ਹੀ ਅਸੀਂ ਤੇ ਉਹਦੀ ਜਾਨ ਲੈਣ ਤੇ ਗਏ ਆ, ਪਰ ਚਲੋ ਉਹ ਟਾਈਮ ਉਹਦੀ ਵਧੀ ਸੀ ਤੇ ਬਚ ਗਈ ਆ।
ਪਰ ਮੰਮੀ ਜੇ ਉਹਨੇ ਚੰਬੜਨਾ ਸੀ ਤਾਂ ਆਪਣੇ ਪੇਕਿਆਂ ਨੂੰ ਚੰਬੜਦੀ, ਉੱਥੇ ਮਰੀ ਆ, ਆਪਾਂ ਕਿਹੜਾ ਉਹਨੂੰ ਮਾਰਿਆ ਵਾ।
ਨਹੀਂ ਭਾਵੇਂ ਅਸੀਂ ਉਹਨੂੰ ਨਹੀਂ ਮਾਰਿਆ, ਪਰ ਦੁਸ਼ਮਣੀ ਤੇ ਉਹਦੀ ਸਾਡੇ ਨਾਲ ਵਾ, ਪੇਕਿਆਂ ਨਾਲ ਨਹੀਂ ਗੀ ਹੈਗੀ। ਪੇਕਿਆਂ ਦੇ ਤਾਂ ਮਰ ਮਰ ਜਾਂਦੀ ਸੀ ਤੇ ਉਹਨਾਂ ਨੂੰ ਖੱਤੀ ਨੇ ਕਿੱਥੋਂ ਚੰਬੜਨਾ?
ਨਹੀਂ ਮੰਮੀ ਉਹਦੀ ਜਿਹੜੀ ਭਰਜਾਈ ਸੀ ਨਾ, ਉਹ ਵੀ ਉਹਨੂੰ ਬੜਾ ਤੰਗ ਕਰਦੀ ਹੁੰਦੀ ਸੀ, ਆਪਾਂ ਥੋੜਾ ਇਕੱਲੇ ਕਰਦੇ ਸੀ, ਸਾਨੂੰ ਜ਼ਿਆਦਾ ਸਾਨੂੰ ਆਣ ਕੇ ਤੰਗ ਕਰਨ ਡਈ ਆ।
ਤੇ ਜੇ ਭਰਜਾਈ ਨੂੰ ਚੰਬੜਦੀ ਵੀ ਉਹ ਤੇ ਭਰਜਾਈ ਨੇ ਸਾਨੂੰ ਕਿਹੜਾ ਦੱਸਣਾ ਵਾ, ਉਹਨਾਂ ਹੁਣ ਲੁਕਾ ਹੀ ਰੱਖਣਾ ਵਾ।
ਨਹੀਂ ਨਹੀਂ ਮੰਮੀ ਭਰਜਾਈ ਉਹਦੀ ਨੇ ਦੱਸ ਦੇਣਾ ਸਾਨੂੰ, ਜੇ ਉਹਨੂੰ ਚੰਬੜਦੀ ਹੋਈ ਨਾ ਉਹਨੇ ਪੱਕਾ ਸਾਨੂੰ ਦੱਸਣਾ, ਉਹਨੇ ਫੋਨ ਕਰਕੇ। ਅੱਗੇ ਵੀ ਨਿੱਕੀਆਂ ਨਿੱਕੀਆਂ ਗੱਲਾਂ ਸਾਨੂੰ ਦੱਸਦੀ ਰਹੀ ਸੀ ਕਮਲ ਵੱਲੋਂ, ਇਹ ਵੀ ਦੱਸੂਗੀ ਜ਼ਰੂਰ।
ਨਹੀਂ ਹੁਣ ਕਦੇ ਫੋਨ ਕਰਕੇ ਉਹਨੂੰ ਪੁੱਛਣ ਨਾ ਡੈ ਪਈ, ਅਗਲੇ ਗੱਲ ਦੀ ਲੱਲ ਬਣਾ ਲੈਂਦੇ ਹੁੰਦੇ। ਉਦਣ ਵੇਖਿਆ ਨਾ ਜਿੱਦਣ ਗਏ ਸੀ, ਅਗਲੇ ਨੇ ਸੱਸ ਦੀ ਹਾਮੀ ਭਰੀ ਸੀ, ਸਾਡਾ ਨੀ ਸਾਥ ਦਿੱਤਾ। ਅਗਲੇ ਪਾਣੀ ਦਾ ਘੁੱਟ ਨਹੀਂ ਪੁੱਛਿਆ ਵੀ ਚੱਲ ਜੇ ਮੇਰੀ ਸੱਸ ਵੱਧ ਘੱਟ ਹੋਣ ਡਈ ਆ ਤੇ ਮੈਂ ਹੀ ਕਿਤੇ ਘੁੱਟ ਪਾਣੀ ਪਿਆਲਦਾ, ਏਡੀ ਦੂਰੋਂ ਆਈਆਂ ਵਾਂ।
ਇਹ ਤਾਂ ਹੈ ਵਾ ਮੰਮੀ, ਪਰ ਨਹੀਂ ਮੈਂ ਫੋਨ ਕਰਕੇ ਨਹੀਂ ਉਹਨੂੰ ਪੁੱਛਣਾ ਹੈਗਾ। ਉਹ ਤੇ ਆਪਣੀ ਸੱਸ ਦੀ ਝੱਟ ਬਣ ਗਈ, ਉਹਨੇ ਤੇ ਇੱਕ ਵਾਰੀ ਵੀ ਨਹੀਂ ਕਿਹਾ ਸਾਨੂੰ ਕਿ ਚੱਲ ਤੂੰ ਏਡੀ ਦੂਰੋਂ ਆਈ ਆਂ ਤੇ ਘੁੱਟ ਪਾਣੀ ਪੀ ਲਓ ਗਰਮੀ 'ਚ।
ਤੇ ਨਾ ਕਿਤੇ ਉਹਨੂੰ ਬਾਬੇ ਦੇ ਦੱਸੀ, ਮੈਂ ਤੇ ਉਹਨੂੰ ਓਦਾਂ ਡਈ ਸੀ ਕਰਨ। ਇਹ ਨਾ ਹੋਵੇ ਕਿਤੇ ਉਹਦੇ ਕੰਨੀ ਆਵਾਜ਼ ਪਾ ਦੇ, ਅਗਲਿਆਂ ਦੀ ਉਹ ਚੜ ਮੱਚਣੀ ਆ ਵੀ ਵਾਹਵਾ ਹੁਣ ਤੁਰੀਆਂ ਫਿਰਦੀਆਂ ਸਿਆਣਿਆਂ ਮਲਾਣਿਆਂ ਦੇ ਧਾਗੇ ਪਵਾਉਣ।
ਨਹੀਂ ਇੰਨਾ ਕਿ ਮੈਨੂੰ ਰਮਾਨ ਆ ਜੇ ਤੇ ਮੈਂ ਇਹਨੂੰ ਨੀ ਲੋੜ ਕਿਸੇ ਦੇ ਨਾਲ ਵੀ ਦੱਸਣ ਦੀ, ਅਸੀਂ ਠੀਕ ਤੇ ਸਾਰੇ ਠੀਕ ਆ।
ਹੈਨੂੰ ਪਾ ਲਾ, ਏਦਾਂ ਏਦਾਂ ਕੀਤਿਆਂ ਨੀ ਰਮਾਨ ਆਉਣਾ।
ਨਹੀਂ ਮੰਮੀ, ਬੰਨਣ ਲੱਗੀ ਆ ਮੈਂ ਰਸੋਈ 'ਚ ਜਾ ਕੇ ਨਾ ਤੇ ਬੰਨ ਲੈਣਾ ਵਾ, ਤੇ ਤੂੰ ਵੀ ਬੰਨ ਲਾ, ਇਹ ਨਾ ਹੋਵੇ ਕਿ ਮੇਰਾ ਠੀਕ ਹੋ ਜਾ ਤੇ ਫਿਰ ਤੇਰੇ ਵੱਲ ਆ ਜਾਵੇ।
ਨਹੀਂ ਮੈਂ ਬੰਨ ਲੂੰਗੀ, ਚੇਤਾ ਨਾ ਭੁਲਾ ਲਈ। ਜੇ ਕਿਤੇ ਗਾਂਹ ਸਾਰਾ ਆਤਾ ਨਾ, ਉਹਨੇ ਕਿਹਾ ਵੀ ਹੈਗਾ ਈ ਉਹ ਵੀ ਜੇ ਧਾਗਾ ਕਿਤੇ ਗਾਂਹ ਸਾਰਾ ਆਤਾ ਨਾ, ਉਹਨੇ ਰਗਾਂ ਫੜ ਲੈਣੀਆਂ ਤੁਹਾਡੀਆਂ ਆਣ ਕੇ।
ਨਹੀਂ ਨਹੀਂ, ਮੈਂ ਹੁਣੇ ਪਾ ਲੈਣਾ, ਮੈਂ ਬੰਨ ਲੈਣਾ।
ਗਲ ਚ ਪਾ ਲਾ।
ਤੇ ਇਹ ਕਿ ਤੂੰ ਚੇਤੇ ਨਾਲ ਬੰਨ ਲਈ, ਫਿਰ ਮੈਂ ਤੈਨੂੰ ਕੱਲੀ ਨੂੰ ਕਿੱਥੇ ਲਈ ਫਿਰਨਾ ਵਾ।
ਮੈਂ ਤਾਂ ਗੁੱਟ ਨੂੰ ਹੀ ਬੰਨਣਾ ਹੀ ਆ।
ਗੋਭੀ ਨਾ ਬਾਅਦ ਚ ਹੀ ਬਣਾਵਾਂ ਮੈਂ, ਇਹ ਤੇ ਝੱਟ ਬਣ ਜਾਣੀ ਆ। ਭਾਂਡਿਆਂ ਦਾ ਢੇਰ ਪਿਆ, ਪਹਿਲਾਂ ਮੈਂ ਨਾ ਇਹ ਮਾਂਜ ਲਾਂ, ਇਹਨੂੰ ਬਾਰੀ ਨੂੰ ਬੰਦ ਕਰਾਂ ਪਹਿਲਾਂ, ਆਵਾਜ਼ਾਂ ਜਿਹੀਆਂ ਹੁੰਦੀਆਂ। ਮੈਂ ਭਾਂਡੇ ਮਾਂਜ ਲਾਂ। ਹਾਏ, ਲੱਗਦਾ ਫੇਰ ਆ ਗਈ ਮੰਮੀ।